ਅੱਜ ਬਹੁਤ ਹੀ ਚੰਗਾ ਦਿਨ ਚੜ੍ਹਿਆ ਹੈ। ਰੋਟਰੀ ਕਲੱਬ ਨਾਭਾ ਵਿਖੇ ਸਾਡੇ ਗਵਰਨਰ ਸਾਹਿਬ ਪਹੁੰਚੇ ਨੇ, ਡੀਸੀ ਪਹੁੰਚੇ ਨੇ।
ਮਰੀਜ਼ਾਂ ਨੂੰ ਬੇਨਤੀ ਹੈ, ਕਿਰਪਾ ਕਰਕੇ
ਅਸੀਂ ਇੱਥੇ ਆਉਂਦੇ ਸਭ ਧੰਨਵਾਦ ਕਰਦੇ ਹਾਂ ਤੇ ਬਹੁਤ ਹੀ ਗਿਣਤੀ ਦੇ ਵਿੱਚ ਜਿਹੜੇ ਇਨਸਾਨਾਂ ਦੀਆਂ ਨਿਗਾਹ ਘੱਟ ਹੈ, ਉਹ ਇੱਥੇ ਪਹੁੰਚੇ ਨੇ। ਅਸੀਂ ਪਰਮਾਤਮਾ ਨੂੰ ਅਰਦਾਸ ਕਰਦੇ ਹਾਂ, ਡਾਕਟਰ ਅਮਨਜੋਤ ਕੌਰ ਜੀ ਉਹਨਾਂ ਨੂੰ ਦੇਖਣਗੇ ਤੇ ਉਹਨਾਂ ਦੀ ਨਿਗਾਹ ਨੂੰ ਚੈੱਕ ਕਰਕੇ ਅਗਰ ਉਹਨਾਂ ਦੇ ਐਨਕ ਲੱਗਣੀ ਹੋਈ ਐਨਕ ਲਾਉਣਗੇ, ਅਗਰ ਉਹਨਾਂ ਦੇ ਲੈਂਜ ਪਾਉਣੇ ਹੋਣਗੇ ਤਾਂ ਲੈਂਜ ਪਾਉਣਗੇ। ਅਸੀਂ ਪਰਮਾਤਮਾ ਨੂੰ ਅਰਦਾਸ ਕਰਦੇ ਹਾਂ ਵੀ ਇਹ ਕਲੱਬ ਹਰ ਸਮੇਂ ਸੇਵਾ ਕਰਦਾ ਰਹੇ। ਜੈ ਰੋਟਰੀ।
ਅਸੀਂ ਡਾਕਟਰ ਕੱਕੜ ਦੇ ਫਾਦਰ ਸਾਹਿਬ ਦੀ ਯਾਦ 'ਚ, ਡਾਕਟਰ ਰਜੇਸ਼ ਕੱਕੜ ਦੀ ਯਾਦ 'ਚ ਕੈਂਪ ਲਾ ਰਹੇ ਹਾਂ ਤੇ ਜੋ ਵੀ ਖਰਚਾ ਹੈ, ਉਹ ਸਾਰਾ ਅਤੁਲ ਕੱਕੜ ਜੀ ਬੀਅਰ ਕਰ ਰਹੇ ਹੈ। ਤੇ ਅਸੀਂ ਵੱਧੋ ਵੱਧ ਚਾਹੁੰਦੇ ਹਾਂ ਵੱਧੋ ਵੱਧ ਆਪਰੇਸ਼ਨ ਹੋਣ ਤਾਂ ਕਿ ਮਾਨਵਤਾ ਦੀ ਸੇਵਾ ਹੋ ਸਕੇ। ਰੋਣੇ ਹੈ ਤਾਂ ਕਿ ਅਸੀਂ ਵੱਧੋ ਵੱਧ ਲੋਕਾਂ ਦੀ ਸੇਵਾ ਕਰ ਸਕੀਏ।
ਹੋਰ ਕੀ ਕੀ ਉਪਰਾਲੇ ਨੇ ਜਿਹੜੇ ਸਮੇਂ ਤੇ ਕੀਤੇ?
ਰੋਟਰੀ ਕਲੱਬ ਦੇ ਸਾਡੇ ਨਾਭੇ ਐਂਬੂਲੈਂਸ ਹਮੇਸ਼ਾ ਪਬਲਿਕ ਦੀ ਸੇਵਾ ਵਿੱਚ ਚੱਲਦੀ ਰਹਿੰਦੀ ਹੈ। ਸਾਡਾ ਇੱਥੇ ਕੰਪਿਊਟਰ ਸੈਂਟਰ ਚੱਲਦਾ ਰਹਿੰਦਾ, ਸਿਲਾਈ ਸੈਂਟਰ ਚੱਲ ਰਿਹਾ। ਜਿਹੜੇ ਗਰੀਬ ਬੱਚਿਆਂ ਨੂੰ ਅਸੀਂ ਫ੍ਰੀ ਕੰਪਿਊਟਰ ਸਿਖਾਉਂਦੇ ਹਾਂ, ਫ੍ਰੀ ਸਿਲਾਈ ਸਿਖਾਉਂਦੇ ਹਾਂ ਤਾਂ ਕਿ ਉਹ ਸਿੱਖ ਕੇ ਆਪਣੀ ਰੋਜ਼ਗਾਰ ਦਾ ਜਰੀਆ ਬਣ ਸਕੇ। ਔਰ ਕਈ ਬੱਚੇ ਤਾਂ ਉਹਨਾਂ ਚੋਂ ਸਾਤੋਂ ਸਰਟੀਫਿਕੇਟ ਲੈ ਕੇ ਫੋਰਨ ਚਲੇ ਗਏ ਹੈ ਕਿ ਫੋਰਨ ਸਾਡੇ ਬੱਚਿਆਂ ਨੇ ਬਹੁਤ ਕੰਮ ਕੀਤਾ ਤਾਂ ਕਿ ਉਹ ਉੱਥੇ ਜਾ ਕੇ ਇਸ ਹੁਨਰ ਨੂੰ ਅੱਗੇ ਵਧਾਉਂਦੇ।
ਸਾਡਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਪ੍ਰਧਾਨ ਰੋਟੇਰੀਅਨ ਚਰਨ ਸਿੰਘ ਜੀ ਦੀ ਅਗਵਾਈ ਦੇ ਵਿੱਚ ਅਸੀਂ ਅੱਜ ਅੱਖਾਂ ਦਾ ਮੁਫਤ ਆਪਰੇਸ਼ਨ ਕੈਂਪ ਆਰਗੇਨਾਈਜ਼ ਕਰ ਰਹੇ ਹਾਂ। ਇਹ ਸਾਡੇ ਚੇਅਰਮੈਨ ਵੇਦ ਪ੍ਰਕਾਸ਼ ਡੱਲਾ ਜੀ, ਜਿਨ੍ਹਾਂ ਦੇ ਦਾਮਾਦ ਨੇ ਡਾਕਟਰ ਅਤੁਲ ਕੱਕੜ ਜੀ, ਉਹਨਾਂ ਦੇ ਪਿਤਾ ਜੀ ਦੀ ਨਿੱਘੀ ਯਾਦ ਦੇ ਵਿੱਚ ਇਹ ਕੈਂਪ ਲਗਾਇਆ ਗਿਆ ਹੈ। ਇਹ ਕੈਂਪ ਦਾ ਸਾਡੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ, ਜਿਹੜੇ ਐਸੇ ਜ਼ਰੂਰਤਮੰਦ ਲੋਕ ਜਿਹੜੇ ਆਪਣੀ ਅੱਖਾਂ ਦਾ ਆਪਰੇਸ਼ਨ ਨਹੀਂ ਕਰਾ ਸਕਦੇ, ਉਹ ਇਸ ਕੈਂਪ ਦੇ ਵਿੱਚ ਆ ਕੇ ਆਪਣਾ ਆਪਰੇਸ਼ਨ ਕਰਾ ਕੇ ਇਹਦਾ ਲਾਭ ਲੈਂਦੇ ਨੇ ਜੀ। ਲੋਕਾਂ ਨੂੰ ਬਹੁਤ ਉਡੀਕ ਹੁੰਦੀ ਹੈ ਕਿ ਰੋਟਰੀ ਵੱਲੋਂ ਇਹ ਕੈਂਪ ਲੱਗੇਗਾ ਤੇ ਅਸੀਂ ਇਸ ਚੀਜ਼ ਦਾ ਫਾਇਦਾ ਲਵਾਂਗੇ ਜੀ।
ਠੀਕ ਹੋ।
ਹੁਣ ਮੈਂ ਬੇਨਤੀ ਕਰਦਾ ਡਾਕਟਰ ਅਮਨਜੋਤ ਕੌਰ ਜੀ, ਕਿਉਂਕਿ ਡਾਕਟਰ ਸਾਹਿਬ ਨੇ ਅੱਗੇ ਅੰਦਰ ਜਾ ਕੇ ਆਪਣਾ ਸ਼ੁਰੂ ਕਰਨਾ ਹੈ ਸਾਰਾ, ਮੈਂ ਪਹਿਲਾਂ ਤਾਂ ਕਿ।